ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਪਿੰਡ ਭਿੰਡਰ ਕਲਾਂ ਮੋਗਾ ਵਿਖੇ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਇਹ ਹਰ ਸਾਲ ਹੀ ਸੰਤ ਬਾਬਾ ਖਜ਼ਾਨ ਸਿੰਘ ਜੀ ਦੀ ਯਾਦ ਵਿੱਚ ਕਬੱਡੀ ਟੂਰਨਾਮੈਂਟ ਹੁੰਦਾ ਤੇ ਇਹ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਬਹੁਤ ਛੋਟੇ ਆ ਵੀ ਕਿੰਨਵਾਂ ਟੂਰਨਾਮੈਂਟ ਹੈਗਾ। ਵੈਸੇ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਊ ਕਿ ਤਿੰਨ ਦਿਨ ਹੋਇਆ, ਬਾਰਾਂ, ਤੇਰਾਂ, ਚੌਦਾਂ ਸਤੰਬਰ, ਹਰ ਸਾਲ ਹੀ ਹੁੰਦਾ ਹੈ।
ਰੀਤਾਂ ਵਿੱਚ ਲੈ ਕੇ ਕਦੇ ਘੱਟ ਨਹੀਂ ਮਿਲੇ, ਮਿਲੇ ਤੇ ਕਈ ਬੰਦੇ ਆਪਾਂ ਸਾਡੇ ਦਿਲ ਨਹੀਂ ਮਿਲੇ, ਕਈ ਬੰਦੇ ਨਹੀਂ ਮਿਲੇ ਤੇ ਕਈ ਬੰਦੇ ਆਪਾਂ ਸਾਡੇ ਆਓ ਦਿਲ ਨਹੀਂ ਮਿਲੇ।
ਤੇ ਸਾਡਾ ਇਹੀ ਆਮ ਨੇੜਲੇ ਪਿੰਡਾਂ ਦੀਆਂ ਕਮੇਟੀਆਂ ਨੂੰ ਮੈਸੇਜ ਆ ਵੀ ਕਬੱਡੀ ਨੂੰ ਦਿਨੇ ਦਿਨੇ ਖਤਮ ਕਰੋ, ਕਬੱਡੀ ਨੂੰ ਆਪਾਂ ਹਨੇਰੇ 'ਚ ਨਾਲ ਜਾਈਏ। ਤੇ ਸਾਡੇ ਮੈਚ ਬਹੁਤ ਵਧੀਆ ਚੱਲ ਰਹੇ ਆ। ਦੋਨਾਂ ਪਿੰਡਾਂ ਦੀਆਂ ਪੰਚਾਇਤਾਂ ਭਿੰਡਰ ਖੁਰਦ ਤੇ ਭਿੰਡਰ ਕਲਾਂ, ਸਮੂਹ ਟੂਰਨਾਮੈਂਟ ਕਮੇਟੀ ਤੇ ਨਗਰ ਨਿਵਾਸੀ ਤੇ ਐਨ ਆਰ ਆਈ ਵੀਰਾਂ ਦਾ ਪੂਰਾ ਸਹਿਯੋਗ ਆ।
ਵੱਡੇ ਵੱਡੇ ਭਰਾਵਾਂ ਦਾ ਧੰਨਵਾਦ ਹੈ ਡਾਕਟਰ ਰਾਮੂ ਪਿੰਡਾਂ ਦੇ ਬੋਲਦੇ ਹੋਏ ਆਓ ਸਰਦਾਰ ਕਬੱਡੀ ਦੇ ਉੱਪਰ ਐਨ ਚੋਟੀ ਦੇ ਉੱਪਰ ਮੇਰੇ ਮਿੱਤਰੋ ਵਧੀਆ ਨੰਬਰ ਦਾ ਸਾਹਮਣਾ ਸਮੇਂ ਦਾ ਤੇ ਸਰਦਾਰ ਆਪ ਦਾ ਦੂਰ ਤੇ ਨੰਬਰ ਤਿਆਰ ਲੈ ਕੇ ਨੰਬਰ ਵਾਪਸ ਹੈ।
ਇਹਨਾਂ ਨੂੰ ਜਿੰਨੇ ਵੀ ਪਲੇਅਰ ਇੱਥੇ ਆਏ ਆ, ਅਸੀਂ ਸਾਰਿਆਂ ਦਾ ਧੰਨਵਾਦ ਟੂਰਨਾਮੈਂਟ ਕਮੇਟੀ ਵੱਲੋਂ ਕਰਦੇ ਆ। ਜਿੰਨੇ ਵੀ ਦਰਸ਼ਕ ਪਹੁੰਚੇ ਆ, ਪਲੇਅਰ ਪਹੁੰਚੇ ਆ, ਜਿੰਨੇ ਵੀ ਅਫੀਸ਼ੀਅਲ ਪਹੁੰਚੇ ਆ, ਜਿਹੜੇ ਵੀ ਟੂਰਨਾਮੈਂਟ ਨਾਲ ਜਿੰਨੀਆਂ ਵੀ ਜੁੜੇ ਆ ਜਿਨ੍ਹਾਂ ਨਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ।
ਉਧਰ ਕਬੱਡੀ ਪੈ ਰਹੀ ਹੈ ਏਸੀ ਨਾਈਨ ਗਰੁੱਪ ਭਾਈ ਵਾਲਾ ਮੇਰੇ ਮਿੱਤਰੋ, ਇੱਕ ਪਾਸੇ ਭਿੰਡਰ, ਦੂਜਾ ਭਿੰਡਰ ਕੋਟ ਮਿੱਤਰ ਆਏ ਮਿੱਤਰੋ।
ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਸਾਡੇ ਕੋਲੇ ਪਹੁੰਚੇ। ਖਾਸ ਪ੍ਰਬੰਧ ਦਾ ਸਾਡਾ ਮੇਨ ਮੁੱਦਾ ਤਾਂ ਇਹੀ ਆ ਵੀ ਜਿਹੜੀ ਰਾਤ ਨੂੰ ਕਬੱਡੀ ਹੁੰਦੀ ਆ, ਅਸੀਂ ਉਹ ਦਿਨੇ ਦਿਨੇ ਕਬੱਡੀ ਕਰ ਰਹੇ ਆ।
ਆਹ ਜਿਹੜਾ ਕੋਟਾ ਦੇ ਵਿੱਚ ਵੱਡੇ ਵੱਡੇ ਬਾਈ ਚੋਟੀ ਦੇ ਵਿੱਚ ਚੋਟੀ ਦੀਆਂ ਰੇਤਾਂ ਸੁਪੁੱਤਰ ਮੇਰਾ ਵੀਰ ਸਾਹਮਣੇ ਕਬੱਡੀ ਪਾ ਰਿਹਾ ਅੰਗਰਾਜ ਕਰਦੇ ਗੱਲ ਇਹਦੇ ਵਿੱਚ ਵੀ ਵੱਡੇ ਵੱਡੇ ਕੱਪ ਆਉਂਦੇ ਆ।
ਤੁਸੀਂ ਆਮ ਟੂਰਨਾਮੈਂਟਾਂ ਤੇ ਜਾਂਦੇ ਆ, ਦੋ, ਤਿੰਨ, ਬਾਰਾਂ, ਇੱਕ ਵੱਜਦੇ ਆ, ਪਰ ਅਸੀਂ ਸਾਢੇ ਛੇ ਵਜੇ ਫਾਈਨਲ ਦਿਨੇ ਦਿਨੇ ਖਤਮ ਕਰ ਦੇਣਾ। ਪਹਿਲੇ ਸਮੇਂ ਦੀ ਕਬੱਡੀ ਤੇ ਹੁਣ ਵਾਲੀ ਕਬੱਡੀ 'ਚ ਬਹੁਤ ਜ਼ਿਆਦਾ ਅੰਤਰ ਆ।
ਇੱਥੇ ਹੁਣ ਇਹਨੂੰ ਗ੍ਰਿਫਤਾਰ ਆਂਦੇ ਆ, ਪਰ ਵਧਣਾ ਬੜਾ ਤੇਜ਼, ਬੜਾ ਤਿੱਖਾ, ਇਹ ਜਵਾਨੀ ਖਿਡਾਰੀ ਹੈ ਔਰ ਚਾਰ ਚਾਰ ਨੰਬਰਾਂ ਦੀ ਜੋੜ ਦੇ ਵਿੱਚ ਕਾਮਯਾਬ ਹੋ ਗਿਆ ਹੈ।
ਪਹਿਲੇ ਸਮੇਂ 'ਚ ਕਬੱਡੀ ਨੀਕਰਾਂ, ਨਗੋਟਿਆਂ ਤੇ ਸਟੀਲ ਦੇ ਭਾਂਡਿਆਂ ਨਾਲ ਖੇਡੀ ਜਾਂਦੀ ਸੀਗੀ ਤੇ ਹੁਣ ਜਿਹੜੀ ਲੱਖਾਂ ਕਰੋੜਾਂ 'ਚ ਕਬੱਡੀ ਉੱਠ।
ਹੋਰ ਤੇ ਫੜੀਆ ਹੋਰ ਤੇ ਫਿਰਦਾ ਕਿਸਾਨਾਂ ਦਾ ਕਰੀਬ ਲੋਕਾਂ ਨੂੰ ਪਤਾ ਕਿ ਵਿੱਚੋਂ ਵਿੱਚ ਜਿਹੜਾ ਬੈਠਾ ਘੋੜੀ ਦਾ ਪੈਰ ਦੀ ਤਰੱਕੀ ਇੱਕ
ਕਬੱਡੀ ਓਪਨ ਨੂੰ ਤਿੰਨ ਖਿਡਾਰੀ ਬਾਹਰੋਂ ਇਕਿਆਸੀ ਹਜ਼ਾਰ, ਫਸਟ ਪ੍ਰਾਈਜ਼ ਸੈਕਿੰਡ ਹੈਗਾ ਇਕਾਹਠ ਹਜ਼ਾਰ। ਕਬੱਡੀ ਪਝੱਤਰ ਕਿਲੋ ਨੂੰ ਇੱਕੀ ਹਜ਼ਾਰ, ਪੰਦਰਾਂ ਹਜ਼ਾਰ। ਕਬੱਡੀ ਸੱਠ ਕਿਲੋ ਸੀ ਬਾਰਾਂ ਹਜ਼ਾਰ, ਦਸ ਹਜ਼ਾਰ।
ਗੱਡੀ ਦੇ ਪੈਰ।
ਮੈਸੇਜ ਤਾਂ ਇਹੀ ਅਸੀਂ ਦੇਣਾ ਚਾਹੁੰਦੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਵੀ ਜਿਹੜੇ ਨਸ਼ਿਆਂ ਨੂੰ ਆਪਾਂ ਥੋੜ੍ਹਾ ਜਿਹਾ ਹਟ ਕੇ ਗਰਾਊਂਡ ਲਈ ਜੁੜ ਗਏ, ਗੇਮਾਂ ਲਈ ਜੁੜ ਗਏ। ਮੈਸੇਜ ਇਹੀ ਆ ਨੌਜਵਾਨ ਪੀੜ੍ਹੀ ਨੂੰ, ਨਸ਼ਾ ਛੱਡ ਕੇ ਗੇਮਾਂ ਲਈ ਜੁੜ ਗਏ।
ਇੱਕ ਵਾਰੀ ਤਾੜੀਆਂ ਮਾਰ ਦਿਓ। ਆਹ ਮੁੰਡੇ ਦਾ ਵੀ ਗੱਡੀ ਦੇ ਯਾਰ ਜੋਗੀ ਵਾਲਾ ਪਿਆਰ ਨਹੀਂ ਦਾ ਰਾਜੂ ਸਰੀਰ ਦਾ ਕੁਝ
ਬਹੁਤ ਜ਼ਿਆਦਾ ਸਹਿਯੋਗ ਆ, ਨਗਰ ਦਾ ਵੀ ਸਹਿਯੋਗ ਆ, ਟੂਰਨਾਮੈਂਟ ਕਮੇਟੀ ਦਾ ਵੀ ਸਹਿਯੋਗ ਆ, ਦੋਨੇ ਨਗਰਾਂ ਦੀਆਂ ਪੰਚਾਇਤਾਂ ਦਾ ਵੀ ਸਹਿਯੋਗ। ਲਗਾਤਾਰ ਤਿੰਨ ਦਿਨ ਚੱਲਦਾ ਜੀ, ਹਰ ਸਾਲ ਹੀ ਤਿੰਨ ਦਿਨ ਦਾ ਟੂਰਨਾਮੈਂਟ।
ਸਾਡਾ ਵੀਰ ਚੱਲ ਗਿਆ ਆਈਏ ਵਾਲਾ।
ਆ ਬੱਲੇ ਬੱਲੇ, ਆ ਬੱਲੇ ਬੱਲੇ ਬੱਲੇ, ਹਾਲੀ ਬੰਦਾ ਕਿੱਥੋਂ ਭਜਾਦਾ, ਆ ਬੰਦਾ ਕਿੱਥੋਂ ਭਜਾਦਾ।
ਭਿੰਡਰ ਬੜੀ ਤਕੜੀ ਕਬੱਡੀ ਖੇਡੀ ਹੈ ਨਾਲ।
ਫੱਕਰ ਝੰਡੇ ਵਾਲਾ ਫੇਰ ਹੋ ਗਿਆ ਪੂਰੇ। ਹਰ ਜੋ ਪਾਸੇ, ਹਰ ਜੋ ਪਾਸੇ, ਹਰ ਜੋ ਪਾਸੇ, ਹਰ ਜੋ ਪਾਸੇ। ਆ ਬੱਲੇ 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 ਬੱਲੇ, ਨਹੀਂ ਰੀਸੈ। ਆਹ ਮਨੂ ਕਪੂਰ ਪਿੰਡ ਵਾਲਾ ਹੈ। ਹੁਣ ਵੇਖਦੇ ਵੀ ਟਾਈਮ ਦੇ ਵਿੱਚੋਂ ਕੌਣ ਮਾਲਪੁਰ ਵਾਲੇ ਮੁੰਡੇ ਤਿਆਰੀ ਦੇ ਵਿੱਚ ਹੈ। ਮੁਕਾਬਲਾ ਕਿਹੜੇ ਸਿਰੇ ਦਾ, ਅੱਜ ਭਿੰਡਰਾਂ ਦੇ ਵਿੱਚ ਰੌਣਕ ਹੈ। ਲਿਆਕਤ ਅਲੀ ਫੇਰ ਚੁੰਬੜ ਗਿਆ ਏ ਆ ਬੱਲੇ ਬੱਲੇ।
ਦੁੱਲੇ ਦੀ ਪਾਈ ਹੋਈ ਰੇਡ ਹੈ। ਮਾਲਪੁਰ ਵਾਲੇ ਵੀ ਕਿਹੜੇ ਸਿਰਾ ਲਾਈ ਆਉਂਦੇ ਆ। ਆ ਲੋਹਾ ਸਾਹਮਣੇ ਮੁੰਡਿਆਂ ਦੀ ਦੁਨੀਆ ਫੈਨ ਹੈ। ਉਧਰ ਕਹਿੰਦੇ ਗੱਭਰੂ ਭਾਖਦੇ ਦੋਦਰੇ ਵਾਲਾ ਹਿੱਕ ਕੀਰੀ ਆ ਗਰੀਬੀ ਦੀ। ਆਹ ਮੁੰਡੇ ਨੇ ਵੀ ਸਿਰਾ ਲਾਇਆ, ਟਰੈਕਟਰ ਵੀ ਜਿੱਤ ਲਏ ਬਿੱਲਿਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਥਾਰ ਗੱਡੀ ਮਿਲਣੀ ਹੈ।
ਵੱਡੀ ਗੱਡੀ ਮਿਲਣੀ ਅਗਲੇ ਮੈਚ ਲਈ ਬਾਈ ਜੀ। ਲਓ ਸੋਨੀ ਕਿੱਥੇ ਲੋਟ ਆਉਂਦਾ ਹੈ। ਆਹ ਮੁੰਡਾ ਉੱਡ ਜੂ ਉੱਡ ਜੂ ਕਰਦਾ ਹੈ। ਬਾਈ ਜਗਰਾਜ ਸਿੰਘ ਜੀ ਰਾਜਾ ਜੋ
ਪਿੰਡਾਂ ਦਾ ਵੱਡਾ ਮੇਲਾ ਸਨਮਾਨ ਕਰਨਾ ਹੈ। ਜਦੋਂ ਮੋਹਰ ਸਿੰਘ ਵਾਲਾ ਪਿੰਡ ਮਾਨਸੇ ਵਿੱਚ ਮੇਲਾ ਖੇਡਿਆ ਗਿਆ, ਉੱਥੇ ਭਰਾਵਾਂ ਨੇ ਕਿਹਾ ਵੀ ਸੋਨੀ ਦੇ ਵੱਡੇ ਮਾਨ ਸਨਮਾਨ ਹੋਣੇ ਆ। ਇਧਰ ਬਿੱਲਾ ਗੱਲ ਫੈਸਲੇ ਕਰੂਗਾ। ਹੈਰੀ ਮਾਲਪੁਰ ਵਾਲਾ ਲਿਆਕਤ ਕਹਿੰਦੇ ਅਲੀ ਕੋਸ਼ਿਸ਼ ਕਰਦਾ ਦੁੱਗਾ ਵਾਲਾ, ਪਰ ਨੰਬਰ ਘਰਾਚੋ ਵਾਲਾ ਛਾਟੀ ਆਪਣੀ ਹਾਰੇ ਵਾਲਾ ਖੇਡਾ ਹੈ ਦੀ ਕਲੱਬ ਦੇ ਲਈ। ਲੰਦਰੇ ਪਿੰਡਰ ਮਾਰ ਮਾਨ ਕਰਦੇ ਸਾਡੇ ਵੱਡੇ ਵੀਰ ਸੱਬੀ ਗੁੱਸੇ ਦੀਆਂ ਗੱਲਾਂ, ਗੁਰਮੀਤ ਗੁੱਸੇ ਦੀ ਰਾਜ, ਉਹ ਸਾਡੇ ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ।
ਉਹਨਾਂ ਭਰਾਵਾਂ ਦਾ ਵੀ ਧੰਨਵਾਦ। ਲਓ ਸਾਹਮਣੇ ਕਬੱਡੀ ਪੈ ਗਈ ਹੈ। ਸੋਨੀ ਕੱਦ ਛੋਟਾ ਹੈ, ਰੰਗ ਗੋਰਾ, ਪਰ ਇਹ ਕਹਿੰਦੇ ਟੌਪ ਦੀਆਂ ਰੇਡਾਂ ਪਾਉਂਦਾ ਹੈ। ਕਦੇ ਮੇਜਰ ਲੀਗ ਦੇ ਕੱਪਾਂ ਤੇ, ਪਰ ਸਾਹਮਣੇ ਮਾਲਪੁਰੀ ਆਈ।
ਮੱਲੂ ਦੇ ਵਿੱਚ ਸਿਰੇ ਦੀਆਂ ਪਾਈਆਂ। ਰੰਦੀਪੁਰ ਦਾ ਮੈਚ ਖੇਡਿਆ ਗਿਆ, ਮੁੰਡੇ ਨੇ ਬਹਿਰਾ ਬਹਿਰਾ ਕਰਵਾਤੀ। ਫੈਸਲਾ ਕੀ ਹੈ? ਟੱਚ ਡਬਲ ਨੰਬਰ ਕਹਿੰਦੇ ਮੰਨੂ ਕਪੂਰ ਪਿੰਡ ਵਾਲੇ ਨੇ ਆਪਣੀ ਟੀਮ ਦੇ
ਮਨੀਲਾ ਵੱਲੋਂ ਬਾਈ ਜੀ ਇੱਕ ਹਜ਼ਾਰ ਰੁਪਏ ਦੇ ਮਾਣ ਹੈ। ਨਾਲ ਹੀ ਅਮਨ ਲੋਪੋ ਤੇ ਦਿਲਬਾਗ ਬਰਾੜ ਗੱਜਰ ਨੂੰ ਵੀ ਤਿਆਰ, ਗੱਜਰ ਵਾਲਾ ਤਿਆਰੀ ਰੱਖਣ। ਇਸ ਰਾਉਂਡ ਦੇ ਇੱਕ ਦੋ ਮੈਚ ਰਹਿ ਗਏ ਆ ਜੀ।
ਲਓ ਸਾਹਮਣੇ ਕਬੱਡੀ ਪੈ ਗਈ ਹੈ ਆ ਦੋ ਖਿਡਾਰੀਆਂ ਦੇ ਦਰਮਿਆਨ। ਮੁੰਡਾ ਉਹੀ ਫੇਰ ਲੱਗਿਆ, ਮੁੰਡਾ ਉਹੀ ਫੇਰ।
ਉਧਰ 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 ਸਿਰਾ ਲਾਦਾ, ਸਿਰਾ ਲਾਦਾ ਮੇਰੇ ਮਿੱਤਰੋ, ਤਾੜੀਆਂ ਮਾਰ ਦਿਓ। ਉਹ ਗੋਦੀ ਚੁੱਕ ਮੰਡੀ ਕੰਨੇ ਦੇ ਕਾਨੂੰ ਤੋਰਨ ਦੀ ਗੱਲ, ਪਰ ਕੀ ਬਣ ਗਿਆ? ਆਦਾ ਹੈਰੀ ਉਹ ਗੱਲ ਹੋ ਗਈ, ਮਰ ਜਾਣ ਮਾਪੇ ਜੇ ਸ਼ਰੀਕ ਖੱਟ ਜੇ ਪੈਂਦੀਆਂ ਜੀ ਯਾਰ ਕਦੇ ਪੂਰੇ ਪੱਖ ਨਾ ਸੌ ਰੱਬ ਦੀ ਬੰਦੇ ਦੇ ਪੱਲੇ
ਰਹਿੰਦਾ ਤੇ ਰਹਿੰਦਾ ਕੱਖ ਨਾ। ਫੱਕਰ ਝੰਡੇ ਵਾਲਾ ਫੇਰ ਮੂਹਰੇ ਹੋ ਗਿਆ। ਆ ਮੁੰਡਾ ਘਰ ਵੀ ਖਾ ਕੇ ਲੱਗਿਆ ਏ ਅਬਦੁੱਲਾ ਦੇ ਸੋਨੀ, ਦੁੱਲਾ ਦੇ ਸੋਨੀ,
ਉਹ ਚੱਲੇ ਤੇ ਸੋਨੀ। ਮਾਹੌਲ ਗਰਮ ਹੋ ਗਿਆ, ਮਾਹੌਲ ਗਰਮ ਹੋ ਗਿਆ। ਉਹ ਬੱਲੇ ਬੱਲੇ, ਉਹ ਬੱਲੇ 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 ਬੱਲੇ।
ਪੈ ਰਿਹਾ ਆ ਪੈਂਦੀ ਹੋਈ ਰੇਡ ਤੇ। ਆਓ ਸਾਹਮਣੇ ਸਾਹਮਣੇ
ਹੈਗਾ ਸਾਡਾ ਭਰਾ ਬੱਬੂ ਦਾ ਵੀਰ। ਉਧਰ ਕਹਿੰਦੇ ਰਾਜੂ ਖੋਸੇ ਕੋਟਲੇ ਵਾਲਾ ਖੇਡ ਕੈਨੇਡਾ ਤੋਂ ਵਾਪਸ ਪਰਤਿਆ।
ਮਾਰਦੇ ਪੱਟਾਂ ਦੇ ਥਾਪੀਆਂ ਕਿ ਵਿੱਚ ਕਾਰੇ ਢੱਲਾ।
ਬੱਬਰ ਸ਼ੇਰ ਨਹੀਂ ਰਹਿੰਦੇ ਖੁੱਲੇ, ਕੌਣ ਥੱਲੇ ਤੂਫਾਨਾਂ ਨੂੰ।
ਪਰੇ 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 ਮੇਰੇ ਮਿੱਤਰੋ, ਮੁਕਾਬਲਾ ਸਿਰੇ ਦਾ, ਫੈਸਲਾ ਕੀ ਹੈ?
ਮਾਰ ਕੇ ਦੱਸੋ ਜ਼ੋਰਦਾਰ।
ਮੇਰੇ ਮਿੱਤਰੋ, ਕਬੱਡੀ ਪਊ ਤੇ ਫੈਸਲੇ ਹੋਣਗੇ। ਆਹ ਚੋਟੀ ਦਾ ਮੈਚ ਹੈ। ਆ ਵੀ ਯਾਰ ਨੌਜਵਾਨਾਂ ਪਾਗਲੀ ਕਬੱਡੀ ਆਹ ਸੋਲੀ ਤੁਰ ਪਿਆ ਢੇਰੀਆਂ ਤੋਂ ਮੇਰੇ ਮਿੱਤਰੋ।
ਮੈਚ ਵਧੀਆ ਲੱਗਿਆ ਕਰੀ ਤਾੜੀਆਂ ਫੇਰ ਮਾਰੋ ਜ਼ੋਰਦਾਰ।
ਇੱਕ ਵੀਰ ਨੇ ਜਾਣ ਕੇ ਮੋਟਰਸਾਈਕਲ, ਗੱਡੀਆਂ ਤੇ ਬਟੂਏ, ਮੋਬਾਈਲ ਮੇਲੇ ਤੇ ਬਾਈ ਜੀ ਚੋਰ ਵੀ ਇਹਦੇ ਵੀਰ ਨੇ ਜਾਣ ਕੇ ਦਿੱਤੀ, ਉਹਦਾ ਧਿਆਨ ਰੱਖਣਾ ਹੈ।
ਜਾਂਦੀ ਏ, ਦੋਨੇ ਟੀਮਾਂ ਜਲਦੀ ਨਾਲ ਸਾਈਡਾਂ ਲੈ ਲੈਣ। ਬਹੁਤ ਵਧੀਆ ਮੁਕਾਬਲਾ ਜਿਸ ਦੀ ਸ਼ੁਰੂਆਤ ਉਧਰ ਜਸ਼ਨ ਦਾ ਸਨਮਾਨ ਕੀਤਾ ਜਾਣਾ। ਜਸ਼ਨ, ਜਸ਼ਨ ਆ ਗਏ। ਆਜੋ ਜਸ਼ਨ ਵੀਰੇ, ਕਿੱਥੇ ਹੈ? ਬਹੁਤ ਟਾਈਮ ਦਾ ਵੀਰ ਖੜਾ ਕੀਤਾ ਵੀ ਜਸ਼ਨ ਨੂੰ ਸਨਮਾਨ ਕਰਨਾ ਹੈ। ਸੱਠ ਕਿਲੋ ਦਾ ਖਿਡਾਰੀ ਹੈ ਜਸ਼ਨ, ਰੇਡਰ ਹੈ, ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੈ, ਇਹਦੇ ਆਸੇ ਪਾਸੇ ਨਾ ਗਿਆ ਹੋਵੇ। ਮੇਰਾ ਵੀਰ ਇੱਕ ਵਾਰੀ ਫੋਨ ਟਰਾਈ ਕਰਦਾ ਹੈ, ਕਈ ਵਾਰੀ ਬੰਦਾ ਆਸੇ ਪਾਸੇ ਚਲਾ ਜਾਂਦਾ ਹੈ। ਜੇ ਆਪਾਂ ਇੱਥੇ ਆਵਾਜ਼ ਦਿੰਦੇ ਹੋਈਏ।
ਬਲਰਾਜ ਕਿਹੜੀ ਬਲਰਾਜ ਕਿਹੜੀ ਜਿੱਤ ਗਈ ਸੀ? ਦੱਸੀ ਦੁਬਾਰਾ। ਬਣਾਣਾ ਬਣਾਣਾ ਜਿੱਤ ਗਈ।
ਲਓ ਮੈਚ ਕਹਿੰਦੇ ਲੁਹਾਰਾ ਤੇ ਦੂਸਰੇ ਪਾਸੇ ਟੀਮ ਹੈ ਮਾਲਪੁਰ। ਇੱਕ ਪਾਸੇ ਮਾਲਪੁਰ ਵਾਲੇ ਮੁੰਡੇ ਦੇ ਸਟੇਜ ਤੋਂ ਸੱਜੇ ਪਾਸੇ ਆ ਗਿਆ ਤੇ ਦੂਸਰੀ ਟੀਮ ਲੁਹਾਰਾ ਮਨੂ ਕਪੂਰ ਪਿੰਡ ਵਾਲਾ। ਇੱਕ ਪਾਸੇ ਕਹਿੰਦੇ ਫੱਕਰ ਝੰਡੇ ਵਾਲਾ ਸੋਨੀ, ਅੱਜ ਦੇ ਟਾਈਮ ਦਾ ਚੋਟੀ ਦਾ ਜਾਫੀ ਨਾਲ।
ਖੇਡਿਆ ਜਾਣਾ ਹੈ। ਇਹ ਕਲੱਬਾਂ ਦੇ ਦਰਮਿਆਨ ਬਹੁਤ ਵੱਡੇ ਮੁਕਾਬਲੇ ਖੇਡੇ ਜਾਣਗੇ। ਸਾਡਾ ਜਸਪਾਲ ਜੋਨੀ ਭਰਾ ਤੇ ਨਾਲ ਸਾਡਾ ਕਮਲ ਹੀਰੋਵਾਲ ਤੇ ਨਾਲ ਜੱਗਾ ਦਿਓਲ ਸਾਡਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਪਰਮਾਤਮਾ ਨੇ ਦੁਨੀਆ ਕੀ ਜਾਣੇ ਸਾਧੂ ਸੁੱਤੇ ਕੇ ਜਾਗਦੇ। ਇੱਕ ਚੜ੍ਹਦੀ ਕਲਾ ਜੈਕਾਰਾ ਛੱਡੀਏ ਔਰ ਪਝੱਤਰ ਦੇ ਇਸ ਮੁਕਾਬਲੇ ਦੀ ਆਪਾਂ ਗੱਲ ਕਰਾਂਗੇ। ਹਰ ਪੀੜਤ ਪਰਿਵਾਰ ਦੀ ਚੜ੍ਹਦੀ ਕਲਾ ਹੋਵੇ। ਆਹ ਜਿੰਨੀ ਸੰਗਤ ਬੈਠੀ ਆ, ਇੱਕ ਹੌਸਲੇ ਦੇ ਛੱਡ ਕੇ ਚੜ੍ਹਦੀ ਕਲਾ ਜੈਕਾਰਾ ਜਿਹੜੇ ਚੱਲ ਆਬਾਦ ਹੋ ਗਿਆ, ਉਹਨਾਂ ਲਈ ਵੀ ਦਿਲੋਂ ਦੁਆਵਾਂ ਦੇ ਜਿੱਤੇ ਤੇ ਪਾਣੀ ਆਇਆ। ਸ਼ੁਭ ਦਾਵਾ ਸ਼ੁਭ ਛਾਵਾਂ ਦੇ ਭਿੰਡਰ ਕਲਾਂ ਦੀ ਕਮੇਟੀ ਇੱਕ ਰੀਤ ਪੁਰਾਣੀ ਹੈ, ਇੱਥੇ ਮੇਲੇ ਛਿੰਝਾਂ ਜਾਵਾਂ ਦੀ ਇੱਕ ਰੀਤ ਪੁਰਾਣੀ ਹੈ।
ਐਨ ਸਿਰੇ ਦੀ ਟੱਕਰ ਹੋਣੀ, ਫਾਈਨਲ ਖੇਡਿਆ ਜਾਣਾ ਇਹਦੇ ਵਿੱਚ। ਕੱਲ੍ਹ ਤੋਂ ਲੈ ਕੇ ਟੀਮਾਂ ਭਰਦੀਆਂ ਆ ਰਹੀਆਂ ਕਬੱਡੀ ਪਝੱਤਰ ਕਿਲੋ। ਐਨ ਚੋਟੀ ਦਾ ਤੇ ਸਿਰੇ ਦਾ ਮੈਚ ਕਿ ਭਿੰਡਰਾਂ ਦਾ ਚੀੜਾ ਦੋਸਤੋ, ਕੌਡੀ ਜਦੋਂ ਪਾਉਂਦਾ ਸੀ, ਲੈ ਕੇ ਫਿਰ ਅੰਕ ਉਹ ਨੱਚਦਾ ਹੀ ਆਉਂਦਾ ਸੀ।
ਭਾਈ ਜੀ, ਇੱਕੋ ਮਿੰਟ ਦੇ ਦਿਓ ਜੀ। ਫੈਸਲਾ ਲਿਆ ਕਮੇਟੀ ਨੇ ਵੀ ਫਾਈਨਲ ਦਾ, ਪਝੱਤਰ ਦਾ ਫਾਈਨਲ ਉੱਪਰ ਦੇ ਫਾਈਨਲ ਤੋਂ ਪਹਿਲਾਂ ਹੋਊਗਾ। ਇਸ ਕਰਕੇ ਹੁਣ ਪਹਿਲਾ ਕੁਆਟਰ ਫਾਈਨਲ ਮੈਚ ਜੋਗੇ ਵਾਲਾ ਤੇ ਕਲਿਆਣ, ਇਹ ਟੀਮਾਂ ਗਰਾਊਂਡ 'ਚ ਆ ਜਾਣ। ਨਾਲ ਹੀ ਅਮਨ ਲੋਕੋ ਤੇ ਦਰਬਾਰ ਬਰਾੜ ਗੱਜਰਵਾਲ, ਇਹ ਕਿਰਪਾ ਕਰਕੇ ਗਰਾਊਂਡ 'ਚ ਆ ਜਾਓ। ਬਹੁਤ ਮਿਹਰਬਾਨੀ।
ਹੋਵੇਗੀ ਔਰ ਨਾਲ ਹੀ ਜੋਗਿਰਾ ਤੇ ਕਲਿਆਣ ਬੌਧਰ ਤੇ ਲੁਧਿਆਣਾ, ਐਮਰ ਤੇ ਪਿੰਡਰ ਤੇ ਲੁਹਾਰਾ ਤੇ ਚਿੱਪਾ, ਇਹ ਕਿੰਨੇ ਵੀ ਦਿੱਤੀਆਂ ਜੀ।
ਪੰਜਾਬ ਦੀ ਧਰਤੀ ਹੈ, ਹਮੇਸ਼ਾ ਹੀ ਮੇਰੇ ਵੀਰੋ ਸੰਘਰਸ਼ ਜਿਹੜਾ ਹੈ ਧਰਤੀ ਨੂੰ ਕਰਨਾ ਪਿਆ ਹੈ। ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹਾਂ ਦੀ ਮਾਰ ਹੈ, ਬੜੇ ਪਰਿਵਾਰ ਜਿਹੜੇ ਇਸ ਮਾਰ ਨੂੰ ਝੱਲ ਰਹੇ ਹੈ। ਮਾਝੇ ਸਾਹਿਬ ਕੱਲ੍ਹ ਫਿਰੋਜ਼ਪੁਰ ਜਾਣ ਦਾ ਮੌਕਾ ਮਿਲਿਆ ਹੈ ਔਰ ਉੱਥੇ ਦੇਖਿਆ ਵੀ ਜਿਹੜੀਆਂ ਖੜੀਆਂ ਹੀ ਫਸਲਾਂ ਜਿਹੜੀਆਂ ਤਬਾਹ ਹੋ ਗਈਆਂ। ਔਰ ਕਈ ਵੀਰ ਇਹ ਵੀ ਗੱਲ ਕਰਦੇ ਦੇਖੇ ਦੇਖੇ ਗਏ ਸੋਸ਼ਲ ਮੀਡੀਆ ਤੇ ਵੀ ਇਹ ਟੂਰਨਾਮੈਂਟ ਇਸ ਸਾਲ ਆਪਾਂ ਘੱਟ ਕਰਵਾ ਲਈਏ ਤੇ ਉਹਨਾਂ ਦੀ ਮਦਦ ਜਿਹੜੀ ਉਹ ਕੀਤੀ ਜਾਵੇ। ਜਿੰਨੇ ਵੀ ਐਨ ਆਰ I ਵੀਰ ਹੈ, ਉਹਨਾਂ ਨੇ ਜਦ ਵੀ ਪੰਜਾਬ ਦੇ ਉੱਤੇ ਕੋਈ ਵੀ, ਭਾਵੇਂ ਉਹ ਕਿਸਾਨੀ ਮੋਰਚਾ ਹੈ, ਭਾਵੇਂ ਕੋਈ ਵੀ ਮੇਰੇ ਵੀਰੋ ਆਫਤ ਆਈ ਹੈ।